ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਆ ਜੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਲਓ ਜੀ, ਆਪਾਂ ਇੱਧਰ ਪਰਦੇ ਤਾਹਾਂ ਟੰਗਦੇ ਆਂ, ਧੋਤੇ ਸੀਗੇ ਇਹ ਆਪਾਂ ਪਰਦੇ। ਲੈ ਤੇ ਆਪਾਂ ਇਹਨਾਂ ਨੂੰ ਪਰਦਿਆਂ ਨੂੰ ਪਾਉਣੇ ਆ। ਹੋਰ ਤਾਂ ਘਰ ਦੀ ਸਾਰੀ ਸਾਫ ਸਫਾਈਆ ਕਰਤਾ। ਤੇ ਆਪਾਂ ਇੱਧਰ ਆਪਾਂ ਇੱਧਰ ਮਹਾਰਾਜ ਵੀ ਪ੍ਰਕਾਸ਼ ਕਰਵਾ ਲਿਆ। ਤੇ ਆਪਣੇ ਥੋੜ੍ਹੇ ਜਿਹੇ ਰਹਿ ਗਏ ਸੀਗੇ ਪਰਦੇ ਪਾਉਣ ਵਾਲੇ, ਪਰਦੇ ਪਾਉਣੇ ਆਗੇ। ਟਾਈਮ ਹੀ ਨਹੀਂ ਲੱਗਿਆ, ਇੰਨਾ ਕੰਮ ਵੱਧ ਗਿਆ ਸੀ, ਬਿਜੀ ਹੋ ਗਿਆ ਸੀ, ਬਿਜੀ ਵੱਧ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਨਵੇਂ ਜੁੜੇ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲੈ। ਪਰਦੇ ਪਰਦਿਆਂ ਪਾਉਣ ਨਾਲ ਬਹੁਤ ਵਧੀਆ ਲੱਗਣ ਲੱਗ ਗਿਆ। ਪਰਦਿਆਂ ਤੋਂ ਬਿਨਾਂ ਧੁੱਪ ਬਹੁਤ ਆਉਂਦੀ ਸੀਗੀ ਅੰਦਰ ਜੀ। ਤੇ ਲਓ ਜੀ, ਅੱਜ ਸੰਗਰਾਂਦ ਦਾ ਦਿਹਾੜਾ ਗਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸੰਗਰਾਂਦ ਦੇ ਦਿਹਾੜੇ ਦੀਆਂ। ਸੁੱਖ ਸ਼ਾਂਤੀ ਨਾਲ ਲੰਘੇ ਵਧੀਆ। ਇਹ ਆ ਅੰਦਰ ਪਾਤਾ, ਇਹ ਅੰਦਰੋਂ ਲਾ ਲਾ, ਇੱਥੇ ਉਹ ਦੂਜਾ ਪਾ ਦੇ, ਲੈ ਚੱਕ ਕੇ। ਤੇ ਲਓ ਜੀ, ਆਪਾਂ ਇੱਧਰ ਪਰਦੇ ਪਾ ਦਿੱਤੇ, ਦੋ ਇੱਧਰ ਪਾਤੇ।
ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਹਾਂ ਮੂੰਗੀ ਮਸਰੀ ਦੀ ਦਾਲ ਆਪਾਂ ਪਾਠੀ ਵਾਸਤੇ। ਤੇ ਇੱਧਰ ਆਪਾਂ ਕੁੱਕਰ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਪਾਉਣੀ ਆ ਦਾਲ ਧੋ ਕੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਦਾਲ ਧੋਣੇ ਆ। ਤੇ ਲਓ ਜੀ, ਆਪਾਂ ਹੁਣ ਤਾਂ ਰਾਤ ਦਾਲ ਬਣਾਈ ਸੀਗੀ ਤੋਰੀਆਂ ਦੀ, ਤੇ ਫਿਰ ਆਪਾਂ ਬਾਬੇ ਦੀ ਰੋਟੀ ਕੱਢਣੀ ਹੁੰਦੀ ਆ, ਪਾਠ ਦਾ ਭੋਗ ਲਵਾਉਣਾ ਹੁੰਦਾ ਗਾ ਬਾਬੇ ਦੀ ਰੋਟੀ ਦਾ। ਤੇ ਫਿਰ ਆਪਾਂ ਇਹ ਤਾਂ ਹੀ ਅੱਜ ਹੁਣ ਮੂੰਗੀ ਮਸਰੀ ਧਰੀ ਆ, ਸ਼ਾਮ ਨੂੰ ਕੋਈ ਹੋਰ ਸਬਜ਼ੀ ਬਣਾ ਲਾਂਗੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਲੂਣ ਮਿਰਚਾਂ ਵਿੱਚ ਹੀ ਪਾ ਦਿੰਦੇ ਹਾਂ ਇਹਦੇ। ਹੌਲੀ ਹੌਲੀ ਸਬਜ਼ੀ ਬਣ ਜੂਗੀ, ਦਾਲ ਬਣ ਜੂਗੀ ਹੌਲੀ ਹੌਲੀ, ਇੰਨੇ ਆਪਾਂ ਕੋਈ ਹੋਰ ਕੰਮ ਕਰ ਲਾਂਗੇ। ਪਾਤਾ ਲੂਣ ਮਿਰਚਾਂ, ਹਲਦੀ, ਥੋੜ੍ਹਾ ਜਿਹਾ ਮਸਾਲਾ ਪਾ ਦਿੰਦੇ ਆਪਾਂ ਵਿੱਚ। ਆਪਾਂ ਮਸਾਲਾ ਪਾਤਾ ਵਿੱਚ ਥੋੜ੍ਹਾ ਜਿਹਾ। ਲਓ ਜੀ, ਆਪਾਂ ਪਾਣੀ ਪਾ ਤਾ ਵਿੱਚ ਇਹਦੇ ਥੋੜ੍ਹਾ ਜਿਹਾ। ਲਓ ਜੀ, ਆਪਾਂ ਇਹ 'ਚ ਪਾ ਦਿੰਦੇ ਹਾਂ ਘਿਓ ਦਾ ਇੱਕ ਚਮਚਾ।
ਤੇ ਲਓ ਜੀ, ਆਪਾਂ ਇੱਧਰ ਕੁੱਕਰ ਰੱਖ ਦਿੱਤਾ ਤੇ ਇੱਧਰ ਆਪਣੀ ਦਾਲ ਬਣੀ ਜਾਊ ਹੌਲੀ ਹੌਲੀ। ਤੇ ਲਓ ਜੀ, ਆਪਾਂ ਲਾਉਣ ਲੱਗੇ ਹਾਂ ਮੂੰਗੀ ਮਸਰੀ ਦੀ ਦਾਲ ਨੂੰ ਤੜਕਾ। ਆਪਾਂ ਪਾ ਲਿਆ ਤੇਲ। ਤੇ ਲਓ ਜੀ, ਆਪਾਂ ਪਾਉਣ ਲੱਗੇ ਇਹਦੇ ਵਿੱਚ ਲਸਣ। ਤੇ ਲਓ ਜੀ, ਇੱਧਰ ਆਪਾਂ ਟਮਾਟਰ ਕੱਟ ਲਏ, ਇੱਧਰ ਮਿਰਚਾਂ ਵੀ, ਇੱਧਰ ਪਿਆਜ਼, ਤੇ ਇੱਧਰ ਆਪਣਾ ਲਸਣ ਭੁੱਜ ਚੁੱਕਿਆ ਹੈਗਾ ਤੇ ਆਪਾਂ ਇਹਦੇ ਵਿੱਚ ਪਾਉਣੇ ਆ, ਆਪਾਂ ਪਹਿਲਾਂ ਪਾਉਣੇ ਆ ਜੀਰਾ। ਤੇ ਆਪਾਂ ਪਾਉਣੇ ਆ ਇਹਦੇ ਵਿੱਚ ਪਿਆਜ਼। ਤੇ ਲਓ ਜੀ, ਆਪਾਂ ਵਿੱਚ ਹੀ ਪਾ ਦੇਣਾ ਮਿਰਚਾਂ ਇਹ ਵੀ, ਸਾਰਾ ਕੁਛ ਇਕੱਠਾ ਹੀ ਭੁੱਜ ਜੂ ਸਾਰਾ ਕੁਛ। ਲਓ ਜੀ, ਆਪਣੇ ਇੱਧਰ ਪਿਆਜ਼ ਭੁੱਜ ਰਹੇ ਆ, ਪੰਜ ਕੁ ਮਿੰਟ ਹੋਰ ਲਵਾਵਾਂਗੇ ਆਪਾਂ ਇਹਨਾਂ ਨੂੰ ਸੇਕ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਪਿਆਜ਼ ਇਹਦੇ ਵਿੱਚ, ਆਹ ਟਮਾਟਰ ਪਾਉਣ ਲੱਗੇ ਹਾਂ ਇਹਦੇ ਵਿੱਚ, ਪਿਆਜ਼ ਆਪਣੇ ਭੁੱਜ ਗਏ। ਲਓ ਜੀ, ਇੱਧਰ ਆਪਣੀ ਮੂੰਗੀ ਮਸਰੀ ਦੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਆਪਾਂ ਇਹਦੇ ਵਿੱਚੋਂ ਭੋਗ ਲਵਾਵਾਂਗੇ। ਆਪਾਂ ਰੋਟੀ ਬਣਾਉਣ ਲੱਗੇ ਹਾਂ, ਐਵੇਂ ਆਪਾਂ ਇਹਨੂੰ ਢੱਕ ਦਿੰਨੇ ਹਾਂ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਰੋਟੀ।
ਤੇ ਲਓ ਜੀ, ਆਪਾਂ ਪਾਠੀ ਦੀ ਰੋਟੀ ਨੂੰ ਭੋਗ ਲਗਾਉਣੀ ਮਹਾਰਾਜ ਨੂੰ। ਪਾਠੀ ਨੂੰ ਰੋਟੀ ਖਵਾਉਣੀ ਆ, ਫਿਰ ਆਪਾਂ ਭੋਗ ਲਗਾ ਕੇ।
ਦੇ ਆਸਰੇ ਸੱਚੇ ਪਿਤਾ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਪਾਵਨ ਪੁਰਖ ਚਰਨਾਂ 'ਚ ਦਾਸ ਬੇਨਤੀ ਸਮੁੱਚੇ ਪਰਿਵਾਰ ਵੱਲੋਂ ਗੁਰੂ ਕੇ ਲੰਗਰ ਤੇ ਲੰਗਰ ਸਾਜ ਕੇ ਤੇ ਪ੍ਰਵਾਨ ਕਰੋ। ਪ੍ਰਵਾਨ ਹੋਇਆ ਗੁਰੂ ਕਾ ਲੰਗਰ ਪਰਿਵਾਰ ਦੇ ਵਿੱਚ ਵਰਤਣ ਦੀ ਆਗਿਆ ਬਖਸ਼ੋ। ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਤਨ ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਬੋਲੇ ਸੋ ਨਿਹਾਲ।